ਕਿਹੜੇ ਪਿੰਡ ਤੋਂ ਆਏ ਆ?
ਮੈਂ ਕੋਲੇ ਕਰ ਲਓ ਜੀ ਮੂੰਹ ਦੇ।
ਆ ਜਿਹੜੇ ਘਰ ਮੈਂ ਖੜੇ ਕਰਨੇ ਸੀ ਬੇਟਾ ਕਰ ਲੈਤੇ ਆ, ਬਾਕੀ ਥੱਲੇ ਬਹਿ ਜਾਓ, ਬਹਿ ਜਾਓ ਥੱਲੇ, ਬਾਕੀ ਥੱਲੇ ਬੈਠ ਜਾਓ। ਕੌਣ ਸੇ ਗਾਂਵ ਸੇ ਆਏ ਹੋ? ਇਹਦੇ ਵਿੱਚ ਬੋਲ ਉੱਚੀ।
ਸੁਨਾਮ ਸੇ।
ਸੁਨਾਮ ਤੋਂ ਆਏ ਆ। ਬਰਾਦਰੀ ਕੀ ਆਪਣੀ? ਅਗਰਵਾਲ। ਕਿਆ ਕੰਮ ਕਰਦੇ ਹੋ?
ਠੀਕ ਹੈ।
ਕਮਰਸ ਟੀਚਰ ਹੈ।
ਕਮਰਸ ਟੀਚਰ। ਕੋਈ ਟੂਟੀਆਂ ਦਾ ਪੈਪਾਂ ਦਾ ਕੰਮ ਕਰਦਾ ਆਪਣੇ ਆਂਢ ਗੁਆਂਢ ਚੋਂ?
ਨਹੀਂ।
ਦੁਕਾਨ ਕਰਦਾ ਕੋਈ ਆਪਣੇ?
ਨਹੀਂ।
ਸ਼ਰੀਕੇ ਕਬੀਲੇ ਚੋਂ? ਨਹੀਂ। ਇਹ ਕਿੰਨਾ ਚਿਰ ਹੋ ਗਿਆ ਤੇਰੇ ਜਵਾਕ ਨੂੰ ਬਿਮਾਰ ਰਹਿੰਦੇ ਨੂੰ?
2.75 ਸਾਲ ਹੋ ਗਏ।
3 ਸਾਲਾਂ ਚ ਕਿੰਨੀ ਦਵਾਈ ਖਵਾਤੀ?
ਛੱਡਿਆ ਹੀ ਨਹੀਂ ਕੋਈ ਬਾਬਾ ਜੀ।
ਅੱਛਾ, ਤੇ ਰਿਪੋਰਟਾਂ ਕਰਾਈਆਂ ਇਹਦੀਆਂ? ਇਹਦੇ ਵਿੱਚ ਬੋਲ ਮਾਤਾ।
ਬਹੁਤ ਬਹੁਤ ਰਿਪੋਰਟਾਂ, ਬਹੁਤ ਰਿਪੋਰਟਾਂ ਕਰਾ।
ਮੈਂ ਸਾਡੇ ਨਾਲ ਸਾਰੇ ਨਾਲ ਗੱਲ ਕਰ। ਤੇ ਕੀ ਹੈ ਰਿਪੋਰਟਾਂ ਚੋਂ?
ਕੁਛ ਨਹੀਂ ਆਇਆ ਬਾਬਾ ਜੀ।
ਹੈਂ?
ਆਇਆ ਨਹੀਂ ਕੁਛ।
ਜੇ ਤੇਰਾ ਬੱਚਾ 3.5 ਸਾਲਾਂ ਦਾ ਅੱਜ ਹੀ ਰਾਜੀ ਹੋ ਜਾਏ, ਬੋਲ ਓਏ, ਕੀ ਖਵਾ ਕੇ ਜਾਓਗੇ? ਮੁੱਕਰ ਨਾ ਨਾ ਜਾਏ, ਕੀ ਗੱਲ ਆ? ਰੋਣਾ ਨਹੀਂ ਫਿਰ। ਆਇਆ ਅੱਜ ਰੋਂਦੀ ਆਈਆਂ, ਹੱਸ ਕੇ ਜਾਏਂਗੇ। ਬੋਲ ਸੱਚੇ ਦਰਬਾਰ ਦੀ। ਤੂੰ ਤਾਂ ਘਰੇ ਜਾ ਕੇ ਯਾਦ ਕਰਨਾ ਵੀ ਇਹਨੂੰ ਕਿਹੜੇ ਬਾਬੇ ਕੋਲ ਗਈ ਸੀ। ਲਾ ਲਾ ਲੈ ਪੀਰ ਦੀ ਗੱਦੀਆਂ ਤੇ ਮਾਲਕ
ਸਦਾਈ ਜਾ ਸਦਾਈ ਜਾ।
ਢਿੱਡ 'ਚ ਦਰਦ ਹੁੰਦਾ ਹੁਣ ਵੀ ਹੋਈ ਜਾਂਦਾ ਹੈ? ਦਿਮਾਗ ਦੀ ਕੋਈ ਦਵਾਈ ਚੱਲਦੀ ਹੈ ਇਹਦੀ? ਦਿਮਾਗ ਦੀ ਰਿਪੋਰਟ ਕਰਾਈ ਆ, ਕੀ ਆਇਆ ਵਿੱਚੋਂ ਦੇ? ਫੇਰ ਤੁਸੀਂ ਦਵਾਈ ਕਿਉਂ ਖਵਾ ਰਹੇ ਆ?
ਡਾਕਟਰ ਕਹਿ ਰਹੇ ਬਾਬਾ ਜੀ।
ਹੈਂ?
ਕਹਿ ਰਹੇ ਨੇ।
ਅੱਜ ਤੇ ਬੰਦ ਕਰ ਦੇਣੀ ਆ, ਖਾਣੀ ਨਹੀਂ, ਮਨਜ਼ੂਰ ਆ? ਹੈ ਇਹਦੇ ਮਗਰ ਲੱਗੀ ਹੋਈ ਆ ਮਸਾਣੀ, ਇਹਦਾ ਸਰੀਰ ਫੜਿਆ ਹੋਇਆ ਮਾਤਾ ਮਸਾਣੀ ਨੇ। ਤੁਸੀਂ ਬਾਬਿਆਂ ਕੋਲ ਵੀ ਗਏ ਆ, ਪੁੱਛਾਂ ਕਢਾਈਆਂ, ਢਾਲੇ ਲਵਾਏ, ਕੰਮ ਕਰਾਏ, ਲੱਖਾਂ ਰੁਪਈਆ ਜਾੜ ਦਾ ਦਵਾਈਆਂ ਬਾਬਿਆਂ ਵਾਲੇ ਪਾਸੇ, ਪਰ ਹੱਲ ਨਹੀਂ ਹੋਇਆ। ਹੈ ਇਹ ਚੀਜ਼ ਕਿਸੇ ਦੀ ਨਿਗਾਹ 'ਚ ਨਹੀਂ ਆਈ। ਹੈ ਜਾ ਜਾ ਬਾਬਿਆਂ ਦੇ ਡਾਕਟਰਾਂ ਦੇ ਬਾਬੇ ਯਕੀਨ ਉੱਡੇ ਪਏ ਆ। ਹੈ ਜੇ ਅੱਜ ਯਕੀਨ ਬਣਾ ਦਈਏ ਫਿਰ ਮੰਨੇਗਾ ਬਾਬੇ ਨੂੰ? ਲੈ ਬਾਬਾ।
ਹੋਏ ਅੱਖਾਂ ਦੇ ਵਿੱਚ ਅੱਖਾਂ ਤੇ ਪਾ ਲੈ, ਮੇਰੇ ਵੱਲ ਕਰਕੇ ਮੂੰਹ ਫਕਰਾ।
ਅੱਖਾਂ ਦੇ ਵਿੱਚ ਅੱਖਾਂ ਤੂੰ ਪਾ ਲੈ, ਮੇਰੇ ਵੱਲ ਕਰਕੇ ਮੂੰਹ ਫਕਰਾ।
ਹਾਏ ਜਿੱਥੇ ਸਾਰੀ ਦੁਨੀਆ ਵਸਦੀ ਉੱਥੇ ਵਸ ਜੇਗਾ ਤੂੰ ਫਕਰਾ।
ਜਿੱਥੇ ਸਾਰੀ ਦੁਨੀਆ ਵਸਦੇ
ਉੱਥੇ ਵਸਦਾ ਤੂੰ ਫਕਰਾ।
ਅੱਲਾ ਦੇ ਤੀਰ ਟਿਕਾਣੇ ਤੇ,
ਅੱਲਾ ਦੇ ਤੀਰ ਟਿਕਾਣੇ ਤੇ।
ਬੜੇ ਬਾਬੇ ਵੇਖਿਆ
ਮੇਰੇ ਸਾਧ ਨੂੰ, ਬਾਬੇ ਨੂੰ, ਸਾਧ ਨੂੰ ਦੱਬਣ ਨੂੰ ਫਿਰਦੇ ਸੀ।
ਦੱਬਦਾ ਕਿੱਥੇ ਆ?
ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ?
ਹਾਏ ਕੰਨਾਂ ਦੇ ਵਿੱਚ ਮੁੰਦਰਾ ਤੂੰ ਪਾਲਾ, ਮੇਰੇ ਵੱਲ ਕਰਕੇ ਮੂੰਹ ਫਕਰਾ।
ਕੰਨਾਂ ਦੇ ਵਿੱਚ ਮੁੰਦਰਾਂ ਪਾ ਲੈ,
ਮੇਰੇ ਵੱਲ ਕਰਕੇ ਮੂੰਹ ਫਕਰਾ।
ਅਰੇ ਜਿੱਥੇ ਸਾਰੀ ਦੁਨੀਆ ਵਸਦੀ, ਦਿਲ ਵਿੱਚ ਵਸਦਾ ਤੂੰ ਫਕਰਾ।
ਜਿੱਥੇ ਸਾਰੀ ਦੁਨੀਆ ਵਸਦੀ,
ਦਿਲ ਵਿੱਚ ਵਸਦਾ ਤੂੰ ਫਕਰਾ।
ਮਾਤਾ ਰਾਣੀ ਦੀ ਘਰ ਮੇ ਜੋਤ ਲਗਾਨੇ ਆ, ਬਾਬੇ ਖੇਤਰਪਾਲ ਨੂੰ ਮੰਨਦੇ ਆ?
ਜੀ ਬਾਬਾ ਜੀ। ਨਹੀਂ ਬਾਬਾ ਜੀ।
ਕਿਸੇ ਬਾਬੇ ਮਗਰ ਲੱਗ ਕੇ ਇਹਦੇ ਸਿਰ ਤੋਂ ਕੋਈ ਬਾਬੇ ਖੇਤਰਪਾਲ ਦਾ ਸਮਾਨ ਦਿੱਤਾ?
ਨਹੀਂ ਬਾਬਾ ਜੀ।
ਨਾ। ਬਾਬਾ ਖੜਦਾ ਨਾਲ ਆ ਕੇ, ਬਾਬਾ ਖੇਤਰਪਾਲ ਜੋੜਿਆ ਝੰਡਾ ਵਾਲਾ ਇਸਕੇ ਸਾਥ ਮੇ ਖੜਦਾ। ਬੋਲ ਸੱਚੇ ਦਰਬਾਰ।
ਸਦੈਵ।
ਆਨੇ ਮੱਥਾ ਟੇਕਿਆ। ਜੰਡ ਵਾਲਾ ਬਾਬਾ ਪਤਾ ਕਿਹਨੂੰ ਕਹਿੰਦੇ ਆ? ਕਿਹਨੂੰ ਕਹਿੰਦੇ ਆ?
ਖੇਤਪਾਲ ਮੇਰੇ ਬਾਬਾ।
ਖੇਤਪਾਲ ਨੂੰ।
ਬਾਬਾ ਜੀ, ਉਹਨਾਂ ਨੂੰ ਮੰਨਦੇ ਨੇ, ਕਿਸੇ ਨੇ ਕਰਵਾਇਆ ਹੋਵੇ ਮੈਂ ਕਹਿੰਦੀ।
ਸੁਣ ਗੱਲ, ਕਿਉਂ ਕਰਵਾਇਆ ਇਹ? ਤੁਸੀਂ ਮਾਂ ਪੁੱਤ ਜਾ ਕੇ ਮੱਥਾ ਟੇਕ ਕੇ ਆਏ, ਬਾਬੇ ਦੇ ਸਮਾਨ ਚੜਾ ਕੇ ਆਏ, ਕਿਸੇ ਬਾਬੇ ਦੇ ਮਗਰ ਲੱਗ ਕੇ ਕਰਕੇ ਆਏ ਆ। ਇਹ ਬਾਬਾ ਤੁਰਿਆ ਹੋਇਆ ਖੇਤਰਪਾਲ, ਇਹਦੇ ਨਾਲ ਖੜਦਾ, ਮੇਰੇ ਨਾਲ ਇਹਨੇ ਆਡਾ ਲਾਇਆ ਹੋਇਆ। ਬੋਲ ਸੱਚੇ ਦਰਬਾਰ ਦੇ।
ਸਦੈਵ।
ਮਾਤਾ ਰਾਣੀ ਦਾ ਕੋਈ ਜਗਰਾਤਾ ਸੁੱਖਿਆ ਤੁਸੀਂ? ਕਿੰਨਾ ਚਿਰ ਹੋ ਗਿਆ ਸੁੱਖੇ ਨੂੰ?
ਬਈ ਹੋ ਗਿਆ ਟਾਈਮ।
ਇਹਦੇ ਵਿੱਚ ਉੱਚੀ ਬੋਲ ਕੇ ਦੱਸ।
ਹਾਂਜੀ ਬਾਬਾ ਜੀ, ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ 5-6 ਸਾਲ ਬਾਬਾ ਜੀ।
ਕਰਾਇਆ ਨਹੀਂ?
ਬਈ ਦੇਵੇ ਮਾਤਾ ਪੈਸਾ, ਕਰਵਾਉਂਗੀ ਮੈਂ।
ਸੁੱਖ ਕੀ ਸੁੱਖੀ ਸੀ?
ਬਸ ਮਾਤਾ ਰਾਣੀ ਮੇਰਾ ਮਕਾਨ ਬਣ ਜੇ, ਮੈਂ ਮੁਕਤ ਬਣ।
ਮਕਾਨ ਬਣਿਆ ਤੇਰਾ?
ਹਾਂਜੀ।
ਫੇਰ ਜਗਰਾਤਾ ਕਿਉਂ ਨਹੀਂ ਕਰਾਇਆ?
ਬਈ ਦਵੇ।
ਲੈ ਮਕਾਨ ਬਣਾ ਲਿਆ, ਮਾਤਾ ਦਾ ਵੀ ਕਰਾਵਾਂ, ਮਾਈ ਨੇ ਸੁੱਖ ਪੂਰੀ ਕਰਤੀ।
ਨਹੀਂ ਬਾਬਾ ਜੀ, ਉਹ
ਇਹ ਉਲਝਣ ਵੀ ਮਾਤਾ ਰਾਣੀ ਨੇ ਪਾਈ ਹੋਈ ਹੈ ਤੇ ਬਾਬੇ ਖੇਤਰਪਾਲ ਨੇ ਪਾਈ ਆ। ਬੋਲ ਸੱਚੇ ਦਰਬਾਰ ਦੀ।
ਸਦੈਵ।
ਜਿਹੜੇ ਤੇਰੇ ਜਵਾਕ ਨੂੰ ਉਲਝਣ ਪਈ ਆ ਨਾ, ਅੱਜ ਤੋਂ 3-4 ਸਾਲ ਪਹਿਲਾਂ ਵਧੀਆ ਸੀ, ਇਹ ਤੰਦਰੁਸਤ ਸੀ, ਕਦੇ ਇਹ ਬੰਦੇ ਬੱਚੇ ਨੇ ਸਿਰ ਦੁਖਦੇ ਤੇ ਗੋਲੀ ਨਹੀਂ ਖਾਦੇ ਸੀ, ਤੇ ਅੱਜ ਬਾਬਾ ਜੀ ਜਿਹੜਾ ਆਪਦੇ ਆਪ ਚ ਗੁੰਨਿਆ ਪਿਆ ਹੈ।
ਹਾਂਜੀ, ਬਿਲਕੁਲ ਬਾਬਾ। ਨਹੀਂ ਖਾਧੀ ਬਾਬਾ। ਹਾਂਜੀ ਬਾਬਾ ਜੀ, ਬਿਲਕੁਲ ਸਹੀ ਹੈ।
ਇੱਕ ਤਾਂ ਮਾਤਾ ਰਾਣੀ ਦਾ ਜਗਰਾਤਾ ਇਹ ਤੁਹਾਨੂੰ ਕਰਾਉਣਾ ਪੈਣਾ, ਬਾਬਾ ਖੇਤਰਪਾਲ ਖੜਦਾ, ਨਾਲ ਇਹਦੇ ਮਸਾਨੀਆਂ ਇਹ ਪਿੱਛੇ ਲਾ ਦਿੰਨੇ ਆ, ਅੱਜ ਹੀ ਸੌਦਾ ਮਰਾ ਦਿੰਨੀ ਆ, ਅੱਜ ਤੂੰ ਤੇਰਾ ਨਾਂ ਜਵਾਕ ਕਰਾ ਜਾਵੇ ਫਿੱਟ ਲੰਤ ਕਹਿਦੀ। ਬੋਲ ਸੱਚੇ ਦਰਬਾਰ ਦੀ। ਲਾਲ ਵਾਲੇ ਪੀਰ ਦੀ।
ਸਦੈਵ।
ਬੋਲ ਕਰਦੀ ਆ ਜਵਾਨ, ਕਦੋਂ ਕਰਾਏਂਗੇ ਜਗਰਾਤਾ?
ਹਾਂਜੀ ਬਾਬਾ।
ਬੋਲ।
ਬਾਈ ਤੁਸੀਂ ਦੋ, ਮੈਂ
ਅਸੀਂ ਕਰਕੇ ਆਵਾਂਗੇ, ਮੇਰੇ ਸਾਜੀ ਆਣਗੇ, ਨਿੱਕਾ ਕਰਕੇ ਆਊਗਾ।
ਧੰਨ ਹੈ ਬਾਬਾ।
ਜਦੋਂ ਕੁੰਡੀ ਮੈਂ ਕਢਾਉਂਗੀ ਜਗਰਾਤਾ ਵੀ ਮੈਂ ਹੀ ਕਰੂੰਗੀ। ਬੋਲ ਸੱਚੇ ਦਰਬਾਰ ਦੀ।
ਧੰਨ ਸਰਕਾਰ।
ਮਾਰ ਸੌਦਾ, ਗੱਲ ਕਰ ਮੇਰੇ ਨਾਲ।
ਹਾਂ ਬਾਬਾ ਜੀ, ਦੋ ਪੈਸੇ ਮੈਂ ਕਰਵਾਉਂਗੀ।
ਲੈ ਬਾਬਾ ਜੀ ਦੋ ਪੈਸੇ, ਜਾ ਡਾਕਟਰ ਵਾਲੇ ਪਾਸੇ ਜਾ,
ਨਾ ਬਾਬਾ ਜੀ, ਆਏ ਨਾ ਕਹੋ, ਕਰਾਉਂਗੀ ਬਾਬਾ।
ਦਵਾਈਆਂ ਵਾਲੇ ਪਾਸੇ ਕਿੰਨੇ ਪੈਸੇ ਲਾਤੇ?
ਬਈ ਪਤਾ ਹੀ ਨਹੀਂ ਕਿੰਨੀ ਕਰਜ਼ਾਈ ਹੋ ਗਈ, ਬਹੁਤ ਕਰਜ਼ਾਈ ਹੋ ਗਈ ਬਾਬਾ, ਬਹੁਤ ਜ਼ਿਆਦਾ ਕਰਜ਼ਾਈ ਹੋਈ ਪਈ ਆ। ਤੁਸੀਂ ਆਪ ਹੀ ਅੰਤਰਯਾਮੀ।
ਉਹ ਤੈਨੂੰ ਪੈਸੇ ਮਾਤਾ ਨੇ ਦਿੱਤੇ ਸੀਗੇ?
ਨਹੀਂ, ਮੈਂ ਕਰਜ਼ਾ ਫੜ ਕੇ ਵੀ ਲਾ ਦੂ ਬਾਬਾ ਜੀ।
ਕਰਜ਼ਾ ਲੈ, ਤੈਨੂੰ ਕਰਜ਼ਾ ਫੜ ਕੇ ਕਹਿੰਦਾ ਕੋਈ ਲਾਹਣ ਨੂੰ?
ਨਹੀਂ, ਫਿਰ ਇਹ ਦੋਵੇਂ ਮਾਲਕ ਕਰੂੰਗੀ, ਹਾਂ ਮਾਈ ਆਪੇ ਦਵੇ, ਮੈਂ ਕਰਵਾਉਣ ਨੂੰ ਤਿਆਰ ਹਾਂ।
ਮਾਤਾ ਦੇ ਦੇ, ਮੈਂ ਕਰਾ ਦੂੰਗੀ। ਮਾਤਾ ਤੋਂ ਤੂੰ ਘਰ ਮੰਗਿਆ, ਤੈਨੂੰ ਘਰ ਦੇਤਾ, ਤੇ ਤੂੰ ਮਾਤਾ ਨੂੰ ਜਗਰਾਤਾ ਕਿਹਾ ਸੀ ਜਦੋਂ ਮੇਰਾ ਘਰ ਬਣ ਗਿਆ ਜਗਰਾਤਾ ਕਰਾਉ, 5 ਸਾਲ ਹੋ ਗਏ ਤੂੰ ਤਾਂ ਜਗਰਾਤਾ ਕਰਾਇਆ ਨਹੀਂ। ਹੋਰ ਮਾਤਾ ਇਸ ਤੋਂ ਬਾਅਦ ਕੀ ਕਰਦੇ? ਮਾਤਾ ਦੇ ਸੋਚਦੇ ਤਾਂ ਪਹਿਲਾਂ ਵਾਲੀ ਜ਼ਬਾਨ ਤੇ ਨਹੀਂ ਪੂਰੇ ਉਤਰੇ, ਦੂਜਾ ਕੰਮ ਕੀ ਦੇਦਾ? ਲਾਲ ਵਾਲੇ ਪੀਰ ਦੀ ਹਾਲੇ ਤਾਂ ਲੈ ਕੇ ਕੰਮ ਇਹਨਾਂ ਦੀ ਪਹਿਲਾਂ ਵਾਲੀ ਸੁੱਖ ਵੀ ਰਹਿੰਦੀ ਆ।
ਸਦੈਜ
ਆ ਗਈ ਨਾ ਗੱਲ, ਸੁੱਖਾਂ ਸੁੱਖ ਲੈਂਦੇ ਆ, ਪੂਰੀਆਂ ਹੁੰਦੀਆਂ ਨਹੀਂ, ਭੁੱਲ ਜਾਂਦੇ ਪੁੱਠੀਆਂ ਫਿਰ ਤੁਹਾਡੇ ਤੇ ਪੈਣੀਆਂ। ਉਹ ਬੋਲ ਸੱਚੇ ਦਰਬਾਰ ਦੀ, ਉਹ ਸਾਡੇ ਤੇ ਨਹੀਂ ਪੈਣੀਆਂ। ਕਰਦੀ ਤੈਨੂੰ ਰਾਜੀ ਅੱਜ? ਪੈਰਾਂ ਭਰ ਬਹਿ ਥੱਲੇ। ਨਾਮ ਕੀ ਆ ਤੇਰਾ? ਉਮਰ ਕਿੰਨੀ ਆ? ਮੈਂ ਫੜਾ ਨੂੰ
28 ਸਾਲ।
28 ਸਾਲ। ਕੰਮ ਕੀ ਕਰਦਾ?
ਟੀਚਰ ਹਾਂ ਮੈਂ ਜੀ।
ਹੁਣ ਜਾਣਾ ਸਕੂਲੇ? ਕਿੰਨਾ ਚਿਰ ਹੋ ਗਿਆ ਜਾਂਦਿਆਂ ਨੂੰ?
1.5 ਸਾਲ ਹੋ ਗਿਆ।
ਕੰਮ ਵੀ ਛੁੱਟਿਆ ਪਿਆ।
ਠੀਕ ਹੈ ਜੀ।
ਸਰਕਾਰੀ ਟੀਚਰ ਆ?
ਪ੍ਰਾਈਵੇਟ ਹੈ ਜੀ।
ਅੱਛਾ, ਮੈਨੂੰ ਵੀ ਸਿਖਾ ਦੇ ਇੰਗਲਿਸ਼ ਫਿਰ। How are you, miss you.
ਇਹ ਹਰੀ
ਦਰਦ ਵੇਖ ਢਿੱਡ ਵਾਲਾ, ਤੈਨੂੰ ਰਾਜੀ ਕਰਨਾ ਜੇ ਭਲਾ ਰੱਬ ਥੱਲੇ ਲਾਹਣਾ ਪੈ ਜੇ।
ਹੋ ਰਿਹਾ ਜੀ।
ਕਿੰਨਾ ਕੁ ਹੋ ਰਿਹਾ? ਫਿਰ ਬਹਿ ਜਾ। ਧਰਨ ਵੀ ਪੈਂਦੀ ਆ ਤੇਰੇ?
ਹਾਂਜੀ।
ਕਦੋਂ ਕਢਾਈ ਆ?
ਬਹੁਤ ਬਹੁਤ ਕਢਾਈ ਹੈ ਜੀ।
ਨਹਾ ਕੇ ਆਇਆ ਅੱਜ?
ਹਾਂਜੀ।
ਕਦੋਂ ਕਦੋਂ ਕਢਾਈ ਆ ਧਰਨ?
ਛੱਡੇ ਨਹੀਂ ਕੋਈ ਬਾਬਾ ਜੀ।
ਅੱਛਾ,
ਤਰਨ ਕੀ, ਕੋਡੀ ਕੀ, ਸਭ ਕੁਛ ਕਢਾ ਕੇ ਦੇਖ ਲਿਆ ਜੀ।
ਮਾਤਾ ਮਸਾਣੀ ਦਾ ਤੇ ਬਾਬੇ ਖੇਤਰਪਾਲ ਦਾ ਵਾਸ ਆ। ਜਾਣਾ ਪੈਣਾ, ਛੱਡਣਾ ਪੈਣਾ, ਪਾਸੇ ਹੋਣਾ ਪੈਣਾ। ਲਾ ਹੱਥ ਬਾਬਾ।
ਹੋ ਬਾੜ ਜੰਡਾਂ ਦਿਆ ਰਾਜ ਆਵੇ।
ਮੋਢੇ ਦੁਖਦੇ ਆ?
ਕਦੇ ਕਦੇ।
ਗੋਡੇ ਦੁਖਦੇ ਆ?
ਕਦੇ ਕਦੇ।
ਢੂਹੀ ਦੁਖਦੀ ਆ?
ਕਦੇ ਕਦੇ।
ਛਾਤੀ ਦੁਖਦੀ ਆ?
ਹਾਂਜੀ ਹਾਂਜੀ।
ਤੇ ਹੁਣ ਵੀ ਦੁਖੀ ਜਾਂਦੀ ਆ?
ਹੁਣ ਨਹੀਂ ਦੁਖ ਰਹੀ।
ਤੇ ਫਿਰ ਕਦੋਂ ਦੁਖਦੀ ਆ?
ਛਾਤੀ ਕੱਲ੍ਹ ਪਰਸੋਂ ਬਹੁਤ ਦੁਖੀ ਹੈਗੀ।
ਜਿਹੜੇ ਮੋਢੇ ਕਦੋਂ ਦੁਖਦੇ ਆ?
ਮੋਢੇ ਵੀ ਕਦੇ ਕਦੇ ਦੁਖਦੇ ਹੈਗੇ।
ਕਦੇ ਕਦੇ ਕਦੋਂ?
ਕੋਈ ਟਾਈਮ ਨਹੀਂ ਹੈਗਾ ਗਾ, ਪਰ ਜ਼ਿਆਦਾ ਜ਼ਿਆਦਾ ਟਾਈਮ ਤਾਂ ਪੇਟ ਦੁਖਦਾ।
ਇਹ ਤੋਂ ਚੀਜ਼ ਪੱਟੀ ਐਨੇ ਪੱਟ ਲੈਂਦੇ ਵੀ ਉਹਨੂੰ। ਸਿਰ ਦੁਖਦਾ?
ਦੁਖਦਾ ਗਾ।
ਅੱਖਾਂ ਦੁਖਦੀਆਂ?
ਨਾ।
ਦੰਦ ਦੁਖਦੇ ਆ? ਕੰਨ ਦੁਖਦੇ ਆ?
ਨਾ।
ਗਲਾ ਦੁਖਦਾ? ਇਹਦੇ ਪੇਟ ਦੇ ਵਿੱਚ ਚੀਜ਼ ਨੇ ਪੱਕਾ ਵਾਸ ਕੀਤਾ ਹੋਇਆ। ਤੁਸੀਂ ਭਲਾ 50-50 ਹਜ਼ਾਰ ਲੱਖ ਰਿਪੋਰਟਾਂ ਕਰਾ ਲਓ, ਰਿਪੋਰਟਾਂ ਦੇ ਵਿੱਚ ਇੱਕ ਬਿਮਾਰੀ ਨਹੀਂ ਆਣੀ। ਬੋਲ ਸੱਚੇ ਦਰਬਾਰ। ਸਮਝ ਗਏ? ਇਹ ਚੀਜ਼ ਨੇ ਵਾਸ ਕੀਤਾ ਆ। ਪੈਰਾਂ ਤੋਂ ਧਾਗੇ ਖੋਲ ਆਪਦੇ। ਐ ਤੋੜ ਦੇ ਜਾਂ ਲਾ ਦੇ।
ਦੋ ਪਤਾਸੇ ਨੇ ਐਡੀ ਤਕੜੀ ਚੀਜ਼ ਲੱਗੀ ਆ, ਵੇਖ ਲਓ। ਹੈਂ, ਇੱਥੇ ਦਵਾਈ ਨੇ ਕੰਮ ਨਹੀਂ ਕਰਨਾ ਤੇ ਦੁਆ ਨੇ ਕੰਮ ਕਰਨਾ। ਭੂਤ ਪ੍ਰੇਤ ਵਾਲਾ ਇਲਾਜ ਥੋੜੀ ਡਾਕਟਰ ਕਰ ਲੈਣਗੇ, ਉਹ ਤਾਂ ਫਕੀਰਾਂ ਨੇ ਕਰਨਾ ਨਾ। ਜਲਦੀ ਖੋਲੋ, ਖੁੱਲੂਗਾ। ਤੂੰ ਬਾਹਰ ਵੜਦੇ ਯਾਰ।
ਉਹ ਮਾਰ ਜੰਡਾਂ ਦਿਆ ਰਾਜ ਆਵੇ। ਆ ਜਾ।
ਤਿੰਨ ਵਾਰ ਢਿੱਡ ਝਾੜ ਆਪਦਾ, ਐ ਝਾੜ ਦੇ, ਛਾਤੀ ਝਾੜ ਦੇ ਆਪਦੀ। ਆ ਪਤਾਸੇ ਖਵਾ ਦੇ, ਖੁਸ਼ ਖਵਾ ਦੇ ਇਹਨੂੰ। ਇਹਦਾ ਇਲਾਜ ਕਰਾ ਸੁੱਖ ਨਿਆਜ ਲਵਾ ਕੇ। ਮਾਤਾ ਰਾਣੀ ਦਾ ਗਹਿਣਾ ਚੱਕ, ਮਹਾਮਾਈ ਦਾ, ਇਹ ਘਰੇ ਜਾ ਕੇ ਚੱਕਣਾ। 21 ਦਿਨ ਲਗਾਤਾਰ ਬਾਬੇ ਦੀ ਜੰਡ ਤੇ ਮੱਥਾ ਟੇਕ ਕੇ ਆਣਾ। 4 ਲੱਡੂ, ਤੇਲ ਦੀ ਕੜਾਈ, ਬਾਬੇ ਦੇ ਪੱਤਲ, ਮਿੱਠਾ ਸੰਧੂਰ, ਕੱਚੀ ਲੱਸੀ, 10 ਰੁਪਈਆਂ ਦਾ ਤੇਲ, ਇਹ ਸਾਰਾ ਸਮਾਨ ਇਹਦੇ ਸਿਰ ਤੋਂ ਵਾਰ ਕੇ ਜੰਡ ਤੇ ਚੜਾ ਕੇ ਆਣਾ ਬਾਬੇ ਦੇ ਦਰਬਾਰ। ਠੀਕ ਆ? 21 ਦਿਨ ਲਗਾਤਾਰ। ਜਦੋਂ ਉਪਾਅ ਸ਼ੁਰੂ ਕਰ ਲਏ ਵਿੱਚ ਫਿਰ ਆਪਾਂ ਮਾਤਾ ਖਵਾਜੇ ਪੀਰ ਦੀਆਂ ਕੜਾਈਆਂ ਪਾਵਾਂਗੇ। ਜਿਹੜੇ ਕੜਾਈਆਂ ਪਾਓਗੇ ਉਹ ਤੁਹਾਨੂੰ ਦੱਸ ਦੂੰਗੀ ਕਿਵੇਂ ਪਾਣੀਆਂ। 7 ਚੌਕੀਆਂ ਵੀਰਵਾਰ ਦੇ ਵੀਰਵਾਰ ਭਰਾ ਕੇ ਜਾਣੀਆਂ। ਅੱਜ ਵੀਰਵਾਰ ਆਪਣੀ ਗੱਲ ਹੋ ਗਈ, ਆਂਦੇ ਵੀਰਵਾਰ ਤੋਂ ਚੌਕੀ ਭਰਨੀ ਆ, ਭੱਗ ਜਾਣਾ। ਮੇਰੇ ਨਾਲ ਗੱਲ ਕਰਨੀ ਹੈ, ਐਤਵਾਰ ਆ ਸਕਦੇ ਆ, ਆਪਦਾ ਨਾਮ ਲਿਖਾ ਦਿਓ ਭਾਈ, ਸਾਡੇ ਬਚਨ ਹੋਏ ਹੋਏ ਆ। ਠੀਕ ਆ, ਉਹ ਤੁਹਾਡੇ ਨਾਲ ਗੱਲ ਹੋਊਗੀ। ਠੀਕ ਆ ਪੁੱਤ, ਲਗਾਤਾਰ ਆਣਾ ਉੱਥੇ ਮੱਥਾ ਟੇਕ ਕੇ। ਕਈ ਚੀਜ਼ਾਂ ਤਾਂ ਇਹੋ ਜਿਹੀਆਂ ਹੁੰਦੀਆਂ ਪਾਣੀ ਵੀ ਨਹੀਂ ਮੰਗਣ ਦਿੰਦੀਆਂ, ਐ ਢਾਹ ਲੈਂਦੇ, ਮਰੋੜੀ ਦੇ ਦਿੰਦੀਆਂ। ਉਦੋਂ ਤੱਕ ਸੰਗਤ ਆ, ਜਦੋਂ ਠੀਕ ਬਿਮਾਰ ਆ ਨਾ ਸੰਗਤ, ਜਦੋਂ ਠੀਕ ਹੋ ਕੇ ਬਾਅਦ ਚੋਂ ਤੂੰ ਕੌਣ ਮੈਂ ਕੌਣ, ਫਿਰ ਮੱਥਾ ਟੇਕ। ਮੇਰੇ ਮਾਲਕ ਕਹਿੰਦਾ ਬਈ ਤੇ ਨਾਲ ਨਿਕਲੀ ਆਪਦੀ। ਉਹ ਤਾਂ ਸਾਗਰ ਚੁੱਪ ਕਰ। ਕਿੱਥੇ ਆ ਦਰਦ? ਕਿੰਨਾ ਕਾ? ਕਾਫੀ ਹੁੰਦਾ। ਕਿੱਥੇ ਆ ਹੁਣ? ਛੱਡ ਦੇ, ਛੱਡ ਦੇ। ਹੁਣ ਵੇ ਕਿੱਥੇ ਆ? ਕਿੰਨੀ ਕਿੰਨੀ ਜਗ੍ਹਾ ਤੇ ਆ? ਛੱਡ ਦੇ।
ਐਤਵਾਰ ਨੂੰ ਲੈ ਕੇ ਆਣਾ ਜਵਾਕ ਨੂੰ ਮੇਰੇ ਕੋਲੇ, ਕਰ ਦੂੰਗੀ ਰਾਜੀ। ਅੱਜ ਤੋਂ ਤੇਰੇ ਮੁੰਡੇ ਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਦਵਾਈ ਦੀ ਤਾਂ ਲੋੜ ਹੀ ਨਹੀਂ ਪੈਣੀ, ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੇ ਕੱਲ ਸਵੇਰ ਤੋਂ ਜਿਹੜੀਆਂ ਕੜਾਈਆਂ ਦੱਸੀਆਂ ਸ਼ੁਰੂ ਕਰ, ਤੇ ਮਾਤਾ ਰਾਣੀ ਦਾ ਗਹਿਣਾ ਚੱਕੀ, ਉਹ ਐਤਵਾਰ ਨੂੰ ਬਹਿ ਕੇ ਟਾਈਮ ਲੈ ਕੇ ਦਊਂਗਾ। ਜਿੰਨਾ ਮੈਂ ਟਾਈਮ ਦਿੰਦੀ ਆਪਾਂ ਉਹਨਾਂ ਟਾਈਮ 'ਚ ਕਰਾਉਣਾ ਜਗਰਾਤਾ। ਜਗਰਾਤੇ ਤੋਂ ਪਹਿਲਾਂ ਪਹਿਲਾਂ ਮੁੰਡੇ ਨੂੰ ਬਰੀ ਕਰਾ ਦਾਂਗੇ। ਠੀਕ ਹੋ ਗਿਆ? ਤੇ ਤੂੰ ਭੱਜ ਭੱਜ ਕੇ ਜਗਰਾਤੇ ਦੀ ਸੇਵਾ ਕਰਨੀ ਆ ਮੂਹਰੇ। ਓਕੇ, ਅੱਜ ਤੋਂ ਤੈਨੂੰ ਫਰਕ ਪੈਂਦਾ ਜਾਊਗਾ। ਸਿੱਟੋ 100 ਰੁਪਇਆ ਹੋ ਜਾ ਪਿੱਛੇ ਚੱਲ।
ਆਪਾਂ।